ਰੋਪੜ ਦੇ ਵਿੱਚ ਦਸਮੇਸ਼ ਪਤਾ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਚਰਨ ਛੋਪਾ ਪ੍ਰਾਪਤ ਸਥਾਨ ਗੁਰਦੁਆਰਾ ਪੱਠਾ ਸਾਹਿਬ ਨੂੰ ਪ੍ਰਗਟ ਕਰਨ ਅਤੇ ਸੇਵਾ ਕਰਨ ਵਾਲੇ ਬਾਬਾ ਜੂਨ ਸਿੰਘ ਜੀ ਦੀ ਸਾਲਾਨਾ ਵਰ੍ਹੇਈ ਮਨਾਇ ਗਈ। ਇਸ ਮੌਕੇ ਤੇ ਗੁਰਦੁਆਰਾ ਪੱਠਾ ਸਾਹਿਬ ਵਿਖੇ ਸ੍ਰੀ ਅਖੰਡ ਪਾਤਸ਼ਾਹ ਦੇ ਭੋਗ ਪਾਏ ਗਏ ਤੇ ਅਤੇ ਸਜਾਏ ਗਏ ਧਾਰਮਿਕ ਦੀਵਾਨ ਦੌਰਾਨ ਵੱਖ-ਵੱਖ ਢਾਡੀ ਸਿੰਘਾਂ ਤੇ ਪੰਥ ਦੇ ਪ੍ਰਚਾਰਕਾਂ ਨੇ ਲੋਕਾਂ ਨੂੰ ਇੱਥੇ ਗੁਰਬਾਣੀ ਦੇ ਨਾਲ ਜੋੜਿਆ। ਉੱਥੇ ਸਿੱਖ ਇਤਿਹਾਸ ਅਤੇ ਬਾਬਾ ਜੂਨ ਸਿੰਘ ਦੇ ਇਤਿਹਾਸ ਅਤੇ ਜੀਵਨ ਤੋਂ ਵੀ ਜਾਣੂ ਕਰਵਾਇਆ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਜਿੱਤੇ ਕਿ ਦੀਵਾਨ ਹਾਲ ਵਿੱਚ ਹਾਜ਼ਰੀ ਭਰੀ ਉੱਥੇ ਹੀ ਗੁਰਦੁਆਰਾ ਸਾਹਿਬ ਵਿਖੇ ਗੁਰਬਾਣੀ ਦਾ ਜਪ ਕੀਤਾ ਗਿਆ ਇਸ ਦੌਰਾਨ ਪ੍ਰਚਾਰਕਾਂ ਨੇ ਕਿਹਾ ਕਿ ਬਾਬਾ ਜੀਉਨ ਸਿੰਘ ਜੀ ਦੀ ਸੇਵਾ ਤੋਂ ਨਿਸ਼ਕਾਮ ਸੇਵਾ ਕਰਨ ਦੀ ਪ੍ਰੇਰਣਾ ਮਿਲਦੀ ਹੈ ਇਸ ਮੌਕੇ ਤੇ ਰੋਟਰੀ ਕਲੱਬ ਵੱਲੋਂ ਖੂਦਨ ਕੈਂਪ ਲਗਾਇਆ ਗਿਆ ਤੇ ਗੁਰੂਕਾਲ ਲੰਗਰ ਵੀ ਅਤੁੱਟ ਵਰਤਾਇਆ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਸ਼ਾਂ ਦੇਸ਼ਾਂ ਵਿੱਚ ਵਸ ਰਹੀਆਂ ਸਮੂਹ ਸੰਗਤਾਂ ਨੂੰ ਅੱਜ ਬਾਬਾ ਜੀਉਨ ਸਿੰਘ ਜੀ ਦੀਨਾਨੇ ਗੁਰਦੁਆਰਾ ਸ੍ਰੀ ਪੱਠਾ ਸਾਹਿਬ ਜੀ ਨੂੰ ਕੋਚਣ ਦਾ ਪਰ ਪ੍ਰਗਟ ਕਰਨ ਦੀ ਸੇਵਾ ਕੀਤੀ ਹੈ। ਬਾਬਾ ਜੂਨ ਸਿੰਘ ਜੀ ਨੇ ਆਪਣਾ ਜਿਹੜਾ ਜੀਵਨ ਸੀ ਉਹਨਾਂ ਦਾ ਜਿੱਤੇ ਉਹ ਪ੍ਰਾਇਮਰੀ ਮੀਡਲ ਸਕੂਲ ਤੱਕ ਬੱਚਿਆਂ ਨੂੰ ਪੜ੍ਹਾਉਂਦੇ ਰਹੇ ਫਿਰ ਉਹਨੂੰ ਆਕਾਲਪੁਰਥ ਵੱਲ ਹਟਮੋਇਆ ਕਿਉਂਕਿ ਪਹਿਲੇ ਹੀ ਗੁਰਮਤਿ ਮਾਰਗ 'ਤੇ ਚੱਲਦੇ ਸੀਗੇ। ਉਹ ਇਸ ਮਾਰਗ 'ਤੇ ਚੱਲਦੇ ਆ ਉਹਨਾਂ ਨੇ ਜਦੋਂ ਇਸ ਸਥਾਨ ਦੀ ਖੋਜ ਕੀਤੀ ਹੈ ਉਸ ਵੇਲੇ ਜੀਆਂ ਜੜੀਆਂ ਹੂਤਾ ਆਪਾਂ ਇਹਦੇ ਉਸ ਵੇਲੇ ਦਾ ਰਾਸ ਸੀ ਜਦ ਉਹਨਾਂ ਨਾਲ ਵੀ ਬਾਬਾ ਜੂਨ ਸਿੰਘ ਨੂੰ ਬਹੁਤ ਸਾਰਾ ਸੰਘਰਸ਼ ਕਰਨਾ ਪਿਆ ਤੇ ਅੱਜ 11 ਭਾਦੋਂ ਦਾ ਦਿਹਾੜਾ ਪਰਸੋਂ ਤੋਂ ਸ੍ਰੀ ਅਖੰਡ ਪਾਠ ਸਾਹਿਬ ਜਿਵੇਂ ਰੰਭ ਹੋਏ ਅੱਜ ਉਹਨਾਂ ਦੇ ਨਿਰਬਿਘਨ ਤਾਂ ਸਾਇਦ ਪਿੰਡ ਬੁੱਢਾ ਧੂਰਾ ਦੀ ਜਿਹੜੀ ਸੰਗਤ ਆ ਬਾਬਾ ਜੀ ਦਾ ਆਪਣਾ ਪਰਿਵਾਰ ਤਾਂ ਉਹਨਾਂ ਦੇ ਬੱਚੇ ਸਾਰੇ ਹੀ ਪਰਮੋਗ ਕਵਨ ਕਰ ਗਏ ਸੀਗੇ ਕੇਵਲ ਤੇ ਕੇਵਲ ਉਹਨਾਂ ਬਾਬਾ ਜੀ ਤੇ ਜਿਹੜੇ ਪਿੰਡ ਦੀ ਸੰਗਤ ਆ ਜਾਇ ਕਹਿ ਲਈ ਉਹਨਾਂ ਦੇ ਪਰਿਵਾਰ ਦੇ ਅਗਲੇ ਨਾਲ ਦੇ ਮੈਂਬਰ ਆ ਉਹ ਸਾਰੇ ਇਹਨਾਂ ਸਮਾਗਮਾਂ ਦੇ ਵਿੱਚ ਜਿੱਥੇ ਉਹਨਾਂ ਦਾ ਗੁਰੂ ਘਰ ਲੰਗਰ ਹੁੰਦਾ ਹੈ ਅਕੰਧ ਪਰਸਾਹ ਦੀ ਸਵੇਰੇ ਭੋਗ ਪਾਈ ਜਾਂਨ ਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆ ਰਹੀਆਂ ਆ। ਬਾਬਾ ਜੂਨ ਸਿੰਘ ਦੇ ਜੀਵਨ ਤੋਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਆ ਕਿ ਉਹਨਾਂ ਨੇ ਕੋਈ ਆਪਣਾ ਨਿੱਜੀ ਡੇਰਾ ਨਹੀਂ ਬਣਾਇਆ ਸੀ। ਉਹਨਾਂ ਨੇ ਕੇਵਲ ਸਤਿਗੁਰ ਦੀ ਜਿਹੜੀ ਸੇਵਾ ਹੈ ਸੇਵਾ ਕਰਤ ਹੋਏ ਨਿਹਕਾਮੀ ਇਸ ਕੋ ਹੋਤ ਪ੍ਰਾਪਤ ਸਵਾਨੀ। ਨਿਸ਼ਕਾਮ ਸੇਵਾ ਕੀਤੀ ਆ। ਕੋਈ ਆਪਣੀ ਬਾਬਾ ਚੂਣ ਸਿੰਘ ਨੇ ਗੱਦੀ ਨਹੀਂ ਚਲਾਈ ਹੈ ਇਹ ਜਿਹੇ ਗੁਰਮਖ ਪਿਆਰੇ ਜਿਹੜੇ ਸੇਵਾ ਪਰਪਕਾਰ ਜਨ ਪਰਪਕਾਰੀਆਂ ਉਹ ਸੰਸਾਰ ਵਿੱਚ ਆਪਾਂ ਨੂੰ ਬਿਰਲੇ ਮਿਲਦੇ ਹਨ ਆਹੋ ਪਾਵਨ ਉਹਨਾਂ ਦੇ ਇਹਨਾਂ ਦਿਹਾੜਿਆਂ ਤੋਂ ਹੀ ਸਿੱਖਿਆ ਲਈਏ ਕਿ ਨਿਸ਼ਵਾਰਤ ਹੋ ਕੇ ਸੇਵਾ ਕਰੀਏ ਭਾਵਨਾ ਦੇ ਨਾਲ ਤਾਂ ਕਿ ਸੰਸਾਰ ਵਿੱਚ ਅਸੀਂ ਆਪਣਾ ਕੋਈ ਜਿਹੜਾ ਹੈ ਜੀਵਨ ਸਫਲਾ ਕਰ ਸਕੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ